ਬੇਨਤੀ ਕਰਦੇ ਆ ਭਰਾਵੋ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ, ਭਗਵੰਤ ਮਾਨ ਦੀ ਸਰਕਾਰ ਨੇ ਜਿਹੜੀ ਬਠਿੰਡੇ ਜ਼ਿਲ੍ਹੇ ਦੇ ਅੰਦਰ ਦੁੰਨਿਆਣੇ, ਭੁੱਖੇ ਵਾਲੀ, ਇਹ ਤਿੰਨ ਪਿੰਡਾਂ ਦੀ ਜ਼ਮੀਨ ਹੈ ਜਿਹੜੀ ਧੱਕੇ ਨਾਲ ਦੱਬੀ ਹੈ, ਰੋਡ ਕੱਢ ਰਹੀ ਹੈ ਵੱਡਾ। ਅੱਜ ਉੱਥੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਵੱਡਾ ਭੇੜ ਹੋਇਆ ਜਥੇਬੰਦੀ ਦਾ। ਤੁਸੀਂ ਘਰਾਂ 'ਚ ਸੁੱਤੇ ਪਏ ਹੋ, ਅਸੀਂ ਉਸ ਜਗ੍ਹਾ ਤੇ ਆ, ਅਸੀਂ ਉਦੋਂ ਅੱਧਾ ਕਿਲੋਮੀਟਰ ਹਰਕਨਾਲਾ ਅੱਜ ਬਹੁਤ ਵੱਡੇ ਪੱਧਰ ਤੇ ਭੇੜ ਹੋਇਆ। ਅੱਥਰੂ ਗੈਸ ਦੇ ਗੋਲੇ ਚਲਾਏ ਆ, ਬੰਬ ਚਲਾਏ ਆ, ਉਹਨਾਂ ਨੇ ਪੂਰੀ ਸ਼ਕਤੀ ਵਰਤ ਕੇ ਦੇਖੀ ਹੈ, ਪਰ ਆਪਣੀ ਜਥੇਬੰਦੀ ਪੂਰੀ ਭਿੜੀ ਹੈ। ਕਈ ਵਾਰੀ ਪੁਲਿਸ ਪਿੱਛੇ ਹਟੀ ਹੈ, ਕਈ ਵਾਰੀ ਜਥੇਬੰਦੀ ਪਿੱਛੇ ਹਟੀ ਹੈ। ਪੂਰਾ ਭੇੜ ਹੋਇਆ ਹੈ ਸ਼ਕਤੀ ਨਾਲ। ਜੇ ਤੁਸੀਂ ਜ਼ਮੀਨਾਂ ਬਚਾਉਣੀਆਂ ਨੇ, ਘਰਾਂ ਚੋਂ ਬਾਹਰ ਨਿਕਲੋ। ਉਰੇ ਪੱਕਾ ਮੋਰਚਾ ਲੱਗ ਚੁੱਕਿਆ ਹੈ। ਅਸੀਂ ਇਸ ਟਾਈਮ ਗੁਰਦੁਆਰੇ 'ਚ ਖੜੇ ਹਾਂ। ਸਾਰੇ ਬਲਾਕਾਂ ਨੂੰ ਸੰਗਰੂਰ।